ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਪੱਖੀਆਂ। ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਖੁਦ ਹੱਥੀਂ ਤਿਆਰ ਕੀਤੀਆਂ ਹੋਈਆਂ ਜੀ। ਇਹ ਆਪਾਂ ਰੀਲਾਂ ਤੇ ਗੁੱਟੀਆਂ ਨਾਲ ਤਿਆਰ ਕੀਤੀਆਂ ਹੋਈਆਂ। ਵਿਚਕਾਰ ਇਹ ਸਿਤਾਰਿਆਂ ਨਾਲ ਆਪਾਂ ਫਲਾਵਰ ਬਣਾ ਕੇ ਉੱਪਰ ਨੈੱਟ ਦੀ ਜਾਲੀ ਲਾਈ ਹੋਈ ਹੈ, ਤਾਂ ਜੋ ਇਹ ਬਾਹਰ ਨਾ ਆ ਸਕਣ। ਤੇ ਇਸੇ ਤਰ੍ਹਾਂ ਪਿੱਛੇ ਫਲਾਵਰ ਬਣਾਇਆ ਹੋਇਆ। ਇਹ ਆਪਾਂ ਪਹਿਲਾਂ ਬਹੁਤ ਵਰਤਦੇ ਸੀਗੇ, ਹੁਣ ਪੱਖੀਆਂ ਤੇ ਏਸੀਆਂ ਕਰਕੇ ਆਪਾਂ ਇਹਨਾਂ ਦਾ ਘੱਟ ਗਿਆ। ਹੁਣ ਇੱਕ ਸੱਭਿਆਚਾਰ ਦਾ ਹਿੱਸਾ ਹੈ ਆਪਣੇ, ਜਿਨ੍ਹਾਂ ਨੂੰ ਆਪਾਂ ਭੁੱਲਦੇ ਜਾ ਰਹੇ ਹਾਂ। ਇਹ ਦੇਖੋ, ਝਾਲਰ ਬਣਾ ਕੇ ਤੇ ਇਹਦੇ ਉੱਪਰ ਗੋਟੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਇੱਥੇ ਵੀ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਸਾਈਡਾਂ ਤੇ। ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਵੀ ਆਪਾਂ ਉਸੇ ਤਰ੍ਹਾਂ ਕਰਕੇ ਤੇ ਇਹਦੇ ਵਿਚਕਾਰ ਇੱਕ ਹਾਊਸ ਬਣਾਇਆ ਹੋਇਆ ਆ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਪਹਿਲਾਂ ਦਾਜ ਵਿੱਚ ਦਿੰਦੇ ਸੀ, ਮੈਨੂੰ ਮੇਰੇ ਦਾਜ ਵਿੱਚ ਦਿੱਤੀ ਸੀ, ਮੇਰੀ ਮਾਮੀ ਨੇ ਤਿਆਰ ਕਰਕੇ ਮੈਨੂੰ ਦਿੱਤੀਆਂ। ਪਰ ਅੱਜ ਕੱਲ੍ਹ ਮੈਨੂੰ ਨਹੀਂ ਲੱਗਦਾ ਇਹ ਕਿਸੇ ਨੂੰ ਬਣਾਉਣੀਆਂ ਆਉਂਦੀਆਂ ਹੋਣੀਆਂ। ਇਹ ਸੱਭਿਆਚਾਰ ਦਾ ਹਿੱਸਾ ਹੈ, ਇਹ ਲੋਕ ਭੁੱਲਦੇ ਜਾ ਰਹੇ ਆ। ਅੱਜ ਕੱਲ੍ਹ ਨਵੀਂ ਪੀੜ੍ਹੀ ਨੂੰ ਤਾਂ ਨਹੀਂ ਆਉਂਦੀਆਂ, ਪੁਰਾਣੇ ਜਿਹੜੇ ਬਜ਼ੁਰਗ ਆ ਉਹਨਾਂ ਨੂੰ ਵਧੀਆ ਬਣਾਉਣੀਆਂ ਆਉਂਦੀਆਂ, ਪਰ ਅੱਜ ਕੱਲ੍ਹ ਕੋਈ ਵਰਤਦਾ ਨਹੀਂ, ਇਸ ਕਰਕੇ ਇਹ ਅਲੋਪ ਹੁੰਦੀਆਂ ਜਾ ਰਹੀਆਂ। ਇਸੇ ਤਰ੍ਹਾਂ ਆਪਾਂ ਆਹ ਦੂਜੀ ਪੱਖੀ ਵੀ ਤਿਆਰ ਕੀਤੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਝਾਲਰ ਝਾਲਰ ਲਗਾ ਕੇ ਤੇ ਸਾਈਡਾਂ ਤੇ ਆਪਾਂ ਕਰੋਸ਼ੀਏ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਵਿਚਕਾਰ ਮੋਤੀਆਂ ਨਾਲ ਬੁਣਤੀ ਕੀਤੀ ਹੋਈ ਹੈ। ਗ੍ਰੀਨ ਕਲਰ ਦੀ ਪੱਛਮ ਹੈ ਤੇ ਵਾਈਟ, ਰੈੱਡ ਤੇ ਬਲੈਕ ਕੰਬੀਨੇਸ਼ਨ ਨਾਲ ਆਪਾਂ ਵਿਚਕਾਰ ਸਟਾਰ ਬਣਾਇਆ ਹੋਇਆ, ਲਾਈਕ ਅ ਸਟਾਰ ਬਣਿਆ ਹੋਇਆ, ਫਲਾਵਰ ਵੀ ਕਹਿ ਸਕਦੇ ਹਾਂ। ਤੇ ਇਸੇ ਤਰ੍ਹਾਂ ਇਹਦੇ ਪਿੱਛੇ ਇੱਧਰ ਪੱਛਮ ਨਾਲ ਫਲਾਵਰ ਬਣਾਏ ਹੋਏ ਆ। ਪੱਛਮ ਨਾਲ ਫਲਾਵਰ ਬਣਾ ਕੇ ਵਿਚਕਾਰ ਇੱਕ ਮੋਤੀਆਂ ਦੀ ਲੜੀ ਲਾ ਕੇ ਇੱਕ ਸਟਾਰ ਲਾਇਆ ਹੋਇਆ। ਵਿਚਕਾਰ ਵੀ ਗੋਟੇ ਨਾਲ ਇੱਕ ਫਲਾਵਰ ਬਣਾਇਆ ਹੋਇਆ। ਵਿਚਕਾਰ ਇਸ ਤਰ੍ਹਾਂ ਪੱਛਮ ਦੀ ਡੋਰ ਲਾਈ ਹੋਈ ਹੈ। ਇਹ ਵੀ ਸ਼ੋਅ ਵਾਸਤੇ ਬਣਾ ਦਿੰਦੇ ਆ। ਵਿਚਕਾਰ ਇੱਕ ਫਲਾਵਰ ਲਾਇਆ ਹੋਇਆ। ਇਸੇ ਤਰ੍ਹਾਂ ਇਹ ਵੀ ਇਸੇ ਤਰ੍ਹਾਂ ਕੀਤਾ ਹੋਇਆ, ਵਿੱਚ ਮੋਤੀਆਂ ਦੀ ਲੜੀ ਲਾ ਕੇ ਤੇ ਇੱਕ ਸਟਾਰ ਵਿਚਕਾਰ ਲਾਇਆ ਹੋਇਆ। ਦੇਖੋ ਕਿੰਨੇ ਪਿਆਰ ਨਾਲ ਬੁਣਤੀ ਕੀਤੀ ਹੋਈ ਹੈ। ਇੱਧਰ ਸਾਈਡਾਂ ਤੇ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹ ਝਾਲਰਾਂ ਬਣਾ ਕੇ ਲਾ ਦਿੰਦੇ ਸੀ। ਇਸੇ ਤਰ੍ਹਾਂ ਇੱਧਰ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਪਿਆਰੀਆਂ ਲੱਗ ਰਹੀਆਂ ਤੇ ਸਫਾਈ ਦੇਖੋ ਤੁਸੀਂ ਇਹਨਾਂ ਦੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਵੱਧ ਤੋਂ ਵੱਧ ਕਮੈਂਟ ਵੀ ਕਰਨਾ। ਧੰਨਵਾਦ ਜੀ।